ਬੀਤੀ ਸ਼ਾਮ ਅਭਿਨੇਤਰੀ ਦੀਪਿਕਾ ਪਾਦੂਕੋਣ ਨੇ ਵੀ ਗੋਲਡਨ ਗਲੋਬ ਅਵਾਰਡਸ ਦੇ ਵਿੱਚ ਸਰਪ੍ਰਾਈਜ਼ ਐਂਟਰੀ ਮਾਰੀ। ਦੀਪਿਕਾ ਇੱਥੇ ਆਪਣੀ ਆਗਾਮੀ ਹਾਲੀਵੁੱਡ ਫਿਲਮ ਦੇ ਕਾਰਨ ਪੁੱਜੀ ਸੀ। ਦੀਪਿਕਾ ਪੀਲੇ ਰੰਗ ਦੇ ਗਾਊਨ ਵਿੱਚ ਬੇਹੱਦ ਹੌਟ ਤੇ ਖੂਬਸੂਰਤ ਲੱਗ ਰਹੀ ਸੀ। ਗੋਲਡਨ ਗਲੋਬ ਅਵਾਰਡਸ ਦੇ ਦੌਰਾਨ ਲਾਈਫ ਟਾਈਮ ਅਚੀਵਮੈਂਟ ਅਵਾਰਡ ਹਾਸਲ ਕਰਦੇ ਹਾਲੀਵੁੱਡ ਦੀ ਸਟ੍ਰੀਪ ਨੇ ਡੋਨਲਡ ਟਰੰਪ ਦੀ ਵਿਭਾਜਨਕਾਰੀ ਬਿਆਨਬਾਜ਼ੀ ਦੀ ਕੜੀ ਆਲੋਚਨਾ ਕੀਤੀ ਅਤੇ ਉਹਨਾਂ ਨੂੰ ਅਜਿਹਾ ਦਬੰਗ ਦੱਸਿਆ ਜਿਸ ਨੇ ਦੂਜਿਆਂ ਦਾ ਅਪਮਾਨ ਕੀਤਾ ਹੈ। ਸਟ੍ਰੀਪ ਨੇ ਟਰੰਪ ਤੇ ਵਿਕਲਾਂਗ ਪੱਤਰਕਾਰ ਦੇ ਮਜ਼ਾਕ ਦਾ ਇਲਜ਼ਾਮ ਲਗਾਇਆ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਵਾਬ ਵਿੱਚ ਸਟ੍ਰੀਪ ਨੂੰ ਹਿਲੇਰੀ ਪ੍ਰੇਮੀ ਦੱਸ ਕੇ ਉਹਨਾਂ ਦੀ ਆਲੋਚਨਾ ਨੂੰ ਖਾਰਜ ਕਰ ਦਿੱਤਾ। ਟਰੰਪ ਨੇ ਕਿਹਾ ਕਿ ਉਹਨਾਂ ਕਦੇ ਕਿਸੇ ਅਜਿਹੇ ਪੱਤਰਕਾਰ ਦੀ ਨਕਲ ਨਹੀਂ ਕੀਤੀ। ਬਾਲੀਵੁੱਡ ਦੇ ਦਿੱਗਜ ਅਭਿਨੇਤਾ ਓਮ ਪੁਰੀ ਨਹੀਂ ਰਹੇ। ਬੀਤੀ ਸ਼ਾਮ ਉਹਨਾਂ ਦੀ ਪਤਨੀ ਨੰਦਿਤਾ ਪੁਰੀ ਨੇ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ, ਜਿਸ ਵਿੱਚ ਬਾਲੀਵੁੱਡ ਜਗਤ ਦੀਆਂ ਕਈ ਦਿੱਗਜ ਹਸਤੀਆਂ ਪਹੁੰਚੀਆਂ। ਇਸ ਦੌਰਾਨ ਅਮਿਤਾਭ ਬੱਚਨ ਵੀ ਆਪਣੇ ਪਰਿਵਾਰ ਦੇ ਨਾਲ ਨਜ਼ਰ ਆਏ। ਸ਼ਾਹਰੁਖ ਖਾਨ ਦੀ ਆਗਾਮੀ ਫਿਲਮ ਰਈਸ ਗੁਜਰਾਤੀ ਮਾਹੌਲ ਵਿੱਚ ਬਣੀ ਹੈ ਅਤੇ ਪਤੰਗਬਾਜ਼ੀ ਲਈ ਜਾਣਿਆ ਜਾਂਦਾ ਹੈ। ਇਸ ਲਈ ਰਈਸ ਯਾਨੀ ਕਿ ਸ਼ਾਹਰੁਖ ਖਾਨ ਪਹਿਲੀ ਵਾਰ ਮਕਰ ਸੰਕ੍ਰਾਂਤੀ ਦੇ ਤਿਉਹਾਰ ਨੂੰ ਮਨਾਉਂਦੇ ਹੋਏ ਇਸ ਦਿਨ ਪਤੰਗਬਾਜ਼ੀ ਕਰਨਗੇ। ਕਿਆਸ ਲਗਾਏ ਜਾ ਰਹੇ ਨੇ ਕਿ ਉਹ ਪਤੰਗਬਾਜ਼ੀ ਦੀ ਪ੍ਰਤੀਯੋਗਿਤਾ ਵੀ ਕਰਾਉਣਗੇ। ਆਮਿਰ ਖਾਨ ਦੀ ਫਿਲਮ ਦੰਗਲ ਨੇ ਘਰੇਲੂ ਬਾਕਸ ਆਫਿਸ ਤੇ ਤਿੰਨ ਸੌ ਪੰਤਾਲੀ ਕਰੋੜ ਤੋਂ ਵੱਧ ਦੀ ਕਮਾਈ ਕਰ ਲਈ ਹੈ। ਦੰਗਲ ਘਰੇਲੂ ਬਾਕਸ ਆਫਿਸ ਤੇ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣ ਗਈ ਹੈ, ਜਿਸ ਦੇ ਨਾਲ ਹੀ ਦੰਗਲ ਨੇ ਪੀਕੇ ਅਤੇ ਸਲਮਾਨ ਦੀ ਬਜਰੰਗੀ ਭਾਈਜਾਨ ਨੂੰ ਪਛਾੜ ਦਿੱਤਾ ਹੈ। ਬਜਰੰਗੀ ਭਾਈਜਾਨ ਦੀ ਘਰੇਲੂ ਬਾਕਸ ਆਫਿਸ ਤੇ ਕਮਾਈ ਤਿੰਨ ਸੌ ਵੀਹ ਕਰੋੜ ਚੌਂਤੀ ਲੱਖ ਰੁਪਏ ਸੀ। ਬਿਗ ਬੀ ਯਾਨੀ ਅਮਿਤਾਭ ਬੱਚਨ ਮੁੰਬਈ ਵਿਖੇ ਟ੍ਰੈਫਿਕ ਪੁਲਿਸ ਹੈੱਡਕੁਆਰਟਰ ਪਹੁੰਚੇ, ਜਿੱਥੇ ਉਹਨਾਂ ਰੋਡ ਸੇਫਟੀ ਲਈ ਲੋਕਾਂ ਨੂੰ ਜਾਗਰੂਕ ਕਰਨ ਵਾਲੇ ਅਭਿਆਨ ਦੇ ਵਿੱਚ ਹਿੱਸਾ ਲਿਆ।
ਸ਼ਹਿਰ ਵਿੱਚ ਪਲੀਏ ਨੀ ਜੱਟੀਏ, ਚੱਕਵੇਂ ਮਜਾਜਾਂ ਦੀ ਏ ਪੱਟੀਏ। ਹੁੰਦੀ ਐ ਕੋਈ ਤਾਂ ਗੱਲ ਖਾਸ ਨੀ, ਤਾਂ ਹੀ ਤਾਂ ਸਵੀਟਨੈਸ ਆਈ ਹੁੰਦੀ ਐ। ਬਿਨਾਂ ਪਾਣੀਓਂ ਹੀ ਸੰਗ ਥੱਲੋਂ ਜੱਟ ਨੇ ਅੰਗਰੇਜ਼ੀ ਵਾਲੀ ਮੈਡਮ ਟਪਾਈ ਹੁੰਦੀ ਐ।
ਕੁਲਵਿੰਦਰ ਬਿੱਲਾ ਦਾ ਨਵਾਂ ਗੀਤ ਅੰਗਰੇਜ਼ੀ ਵਾਲੀ ਮੈਡਮ ਰਿਲੀਜ਼ ਹੋ ਗਿਆ, ਜਿਸ ਵਿੱਚ ਡਾਕਟਰ ਯੂਸ ਅਤੇ ਸ਼ਿਪਰਾ ਨੇ ਉਹਨਾਂ ਦਾ ਸਾਥ ਦਿੱਤਾ। ਗੀਤ ਵਿੱਚ ਬਿੱਲਾ ਸ਼ਾਮ ਵੇਲੇ ਅੰਗਰੇਜ਼ੀ ਬੋਲਣ ਦੀ ਵਜ੍ਹਾ ਦੱਸ ਰਹੇ ਨੇ। ਇਸ ਦੇ ਨਾਲ ਹੀ ਬਿੱਲਾ ਦਾ ਅੰਦਾਜ਼ ਵੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ।
ਉਹ ਮੇਲਣਾਂ ਦੇ ਵਿੱਚ ਤੇਰੀ ਪੂਰੀ ਸਰਦਾਰੀ, ਆ ਜਾ ਨੀ ਆ ਜਾ ਨੀ ਆ ਜਾ ਖਿੱਚ ਕੇ ਤਿਆਰੀ, ਨਾਲ ਸਾਰਿਆਂ ਨੂੰ ਖਿੱਚ ਕੇ ਲਿਆ ਭਾਬੀਏ, ਸਾਰਿਆਂ ਨੂੰ ਖਿੱਚ ਕੇ ਲਿਆ ਭਾਬੀਏ, ਨੀ ਆਦਾ ਦਿਓਰ ਦੇ ਵਿਆਹ ਚ ਗਿੱਧਾ, ਉਹ ਦਿਓਰ ਦੇ ਵਿਆਹ ਚ ਗਿੱਧਾ ਪਾ ਭਾਬੀਏ।
ਦੀਪ ਢਿੱਲੋਂ ਤੇ ਜੈਸਮੀਨ ਜੱਸੀ ਦਾ ਨਵਾਂ ਗੀਤ ਦਿਓਰ ਦਾ ਵਿਆਹ ਰਿਲੀਜ਼ ਹੋਇਆ, ਜਿਸ ਵਿੱਚ ਦੀਪ ਆਪਣੀ ਭਾਬੀ ਨੂੰ ਗਿੱਧਾ ਪਾਉਣ ਲਈ ਕਹਿ ਰਹੇ ਨੇ। ਵੀਡੀਓ ਵਿੱਚ ਪੂਰਾ ਵਿਆਹ ਦਾ ਮਾਹੌਲ ਵਿਖਾਇਆ ਗਿਆ ਹੈ।